ਇਟਲੀ ਦੇ ਵਿੱਚ ਜਦੋਂ ਵੀ ਕਿਸੇ ਦਾ nulla osta ਨਿਕਲਦਾ ਏ, ਉਹਦੇ ਬਾਰੇ ਗੱਲਬਾਤ ਕਰਾਂਗੇ ਅੱਜ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਤੇ ਜਿਹੜੇ ਬੰਦੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਦੱਬ ਲਓ ਘੰਟੀ ਵਾਲਾ ਬਟਨ। ਤੇ ਗੱਲਬਾਤ ਹੈਗੀ ਇਦਾਂ, ਇੱਕ ਵੀਰ ਦਾ ਕਮੈਂਟ ਆਇਆ ਸੀਗਾ, ਮੈਸੇਜ ਆਇਆ ਸੀ, ਤੇ ਉਹਨੇ ਬਾਈ ਨੇ ਪੁੱਛਿਆ ਸੀਗਾ ਵੀ ਮੇਰਾ ਮਾਰਚ ਦਾ nulla osta ਨਿਕਲਿਆ ਹੋਇਆ ਏ, ਮਾਰਚ ਤੀਜਾ ਮਹੀਨਾ, ਤੇ ਉਹਨੂੰ ਐਮਬੈਸੀ ਦੀ ਅਪਾਇੰਟਮੈਂਟ ਮਿਲੀ ਹੈ ਨੌਵੇਂ ਮਹੀਨੇ ਦੀ ਅੱਠ ਤਰੀਕ ਕਰਕੇ ਕੁਛ ਉਹਨੂੰ nulla osta ਦਾ ਨਿਕਲਿਆ ਸੀਗਾ ਅੱਠ ਮਾਰਚ ਨੂੰ, ਤੇ ਉਹਨੂੰ ਦੋ ਸਤੰਬਰ ਦੀ ਅਪਾਇੰਟਮੈਂਟ ਮਿਲੀ ਸੀਗੀ, ਦੋ ਸਤੰਬਰ ਦੀ। ਤੇ ਚਲੋ ਤੁਹਾਨੂੰ ਮੈਂ ਦੱਸ ਦਿੰਦਾ, ਬਹੁਤਿਆਂ ਨੂੰ ਸਭ ਨੂੰ ਪਤਾ ਹੀ ਹੋਣਾ ਤਕਰੀਬਨ, nulla osta ਜਿਹੜਾ ਜਦੋਂ ਆਪਾਂ ਮਿਲਦਾ ਏ ਇਟਲੀ ਤੋਂ, ਇਸ਼ੂ ਹੋਣ ਦੀ ਡੇਟ ਦੇਖ ਕੇ ਉਹਦੇ ਤੋਂ ਛੇ ਮਹੀਨੇ ਦੇ ਵਿੱਚ ਵਿੱਚ, ਇਸ਼ੂ ਹੋਣ ਤੋਂ ਬਾਅਦ ਛੇ ਮਹੀਨੇ ਦੇ ਵਿੱਚ ਵਿੱਚ ਪਹਿਲਾਂ ਉਸ ਨੂੰ ਅੰਬੈਸੀ ਦੇ ਵਿੱਚ ਸਬਮਿਟ ਕਰਾਉਣਾ ਹੁੰਦਾ ਹੈ ਵੀਜ਼ੇ ਵਾਸਤੇ ਆਪਣੀ ਫਾਈਲ, ਤੇ ਕੋਈ ਇਸ਼ੂ ਨਹੀਂ ਹੁੰਦਾ, ਇਹ ਛੇ ਮਹੀਨੇ ਵਾਸਤੇ ਵੈਲਿਡ ਹੁੰਦਾ ਹੈ। ਛੇ ਮਹੀਨੇ ਦੇ ਵਿੱਚ ਵੀ ਤੁਸੀਂ ਕਦੇ ਵੀ ਇਹਨੂੰ ਅੰਬੈਸੀ ਦੇ ਵਿੱਚ ਜਮ੍ਹਾਂ ਕਰਾ ਸਕਦੇ ਹੋ ਆਪਣੀ ਫਾਈਲ ਤਿਆਰ ਕਰਵਾ ਕੇ, ਜਿਹੜੇ ਵੀ ਡਾਕੂਮੈਂਟ ਹੁੰਦੇ ਆ। ਜੇ ਕਿਸੇ ਨੇ ਕੋਈ ਹੋਰ ਡਾਕੂਮੈਂਟ ਬਾਰੇ ਕੋਈ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਸਾਨੂੰ ਮੈਸੇਜ ਤੁਸੀਂ ਕਮੈਂਟ ਕਰ ਸਕਦੇ ਹੋ, ਜਿੰਨੀ ਕੁ ਸਾਨੂੰ ਪਤਾ ਹੁੰਦੀ, ਜੇ ਨਹੀਂ ਵੀ ਪਤਾ ਹੋਵੇ ਆਪਾਂ ਕਿਸੇ ਨਾਲ ਸਲਾਹ ਕਰਕੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਸੇ ਨਾ ਕਿਸੇ ਦੀ ਮਦਦ ਹੋ ਜਾਂਦੀ ਹੈ। ਠੀਕ ਹੈ ਜੀ। ਤੇ ਜੇ ਕੋਈ ਹੋਰ ਗੱਲਬਾਤ ਪੁੱਛਣੀ ਹੁੰਦੀ ਤੁਸੀਂ ਕਮੈਂਟ ਕਰ ਦਿਆ ਕਰੋ। ਤੇ ਕੰਮ ਵਾਲੀ ਵੀਡੀਓ ਹਲੇ ਆ ਨਹੀਂ ਰਹੀ, ਕੋਈ ਕੰਮ ਦਾ ਹਲੇ ਪੈ ਨਹੀਂ ਰਿਹਾ ਹੱਥ। ਜਦੋਂ ਵੀ ਕੋਈ ਕੰਮ ਵਾਲੀ ਵੀਡੀਓ ਆਊਗੀ, ਪਤਾ ਲੱਗਦਾ ਸਾਨੂੰ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਕੰਮ ਵਾਲੀ ਵੀਡੀਓ। ਜਿਹੜੇ ਬੰਦੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਤੁਹਾਡੇ ਤੱਕ ਵੀਡੀਓ ਪੁੱਜ ਸਕੇ। ਧੰਨਵਾਦ ਜੀ ਸਾਰੇ ਵੀਰਾਂ ਦਾ।